ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਵਧੀਆ ਠੀਕ ਠਾਕ ਆ ਜੀ, ਚੜ੍ਹਦੀ ਕਲਾ 'ਚ ਹੀ ਆ। ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ ਹਾਂ, ਇੱਕ ਸਪੈਸ਼ਲ ਵੀਡੀਓ ਹੈ ਇਹ, ਜੋ ਆਪਣੇ ਮਤਲਬ ਕਿ ਰੋਜ਼ਾਨਾ ਕੰਮ ਆਉਣ ਵਾਲੀ ਵੀਡੀਓ ਹੈ ਇਹ। ਤੇ ਚਲੋ ਜੀ, ਆ ਗਏ ਆਪਾਂ ਕਿਚਨ ਦੇ ਵਿੱਚ। ਲਓ ਜੀ, ਇਹ ਹੈਗੀ ਜੀ ਆਪਣੀ ਸਟੀਲ ਦੀ ਢੋਲੀ, ਠੀਕ ਹੈ ਜੀ। ਤੇ ਸਟੀਲ ਵਾਲੀ ਢੋਲੀ ਤੇ ਆਪਾਂ ਮਤਲਬ ਕਿ ਜਦੋਂ ਆਪਾਂ ਆਟਾ ਪਾਉਂਦੇ ਆ, ਤੇ ਆਟਾ ਪਾਉਣ ਤੋਂ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਦੇ ਆ, ਪਰ ਇਹ ਚੰਗੀ ਤਰ੍ਹਾਂ ਮਤਲਬ ਕਿ ਧੋਤੀ ਨਹੀਂ ਜਾਂਦੀ ਹੈਗੀ, ਮਤਲਬ ਕਿ ਮਾਂਜੀ ਨਹੀਂ ਜਾਂਦੀ ਹੈਗੀ, ਮਤਲਬ ਕਿ ਇਹਦੇ ਵਿੱਚ ਕੀਟਾਣੂ ਰਹਿ ਜਾਂਦੇ ਨੇ, ਜੋ ਆਪਣੀ ਮਤਲਬ ਕਿ ਜਾਨ ਨੂੰ ਬਹੁਤ ਜ਼ਿਆਦਾ ਖਤਰਾ ਕੀਟਾਣੂਆਂ ਨਾਲ। ਤੇ ਜੋ ਕੀਟਾਣੂ ਇਹਦੇ ਵਿੱਚ ਹੁੰਦੇ ਨੇ, ਉਹ ਕਿਵੇਂ ਰਹਿ ਜਾਂਦੇ ਨੇ? ਜਿਹੜੀ ਮਤਲਬ ਕਿ ਢੋਲੀ ਦੇ ਅੰਦਰ ਉਹ ਸਾਈਡ, ਮਤਲਬ ਕਿ ਇਦਾਂ ਜਿਹੜੀ ਆਹ ਲੀ ਜਿਹੀ ਬਣੀ ਹੁੰਦੀ ਆ, ਮਤਲਬ ਕਿ ਉਹਦੇ ਵਿੱਚ ਨਾਲੇ ਦੁਆਲੇ ਕੀਟਾਣੂ ਰਹਿ ਜਾਂਦੇ ਨੇ। ਉਹਨੂੰ ਮਾਂਜਣ ਵਾਸਤੇ ਆਪਾਂ ਕੀ ਯੂਜ਼ ਕਰਾਂਗੇ, ਉਹ ਦੱਸਦੇ ਹਾਂ। ਉਹ ਢੋਲੀ ਮਾਂਜਣ ਵਾਸਤੇ ਆਪਾਂ ਨੂੰ ਚਾਹੀਦਾ ਜੀ ਇੱਕ ਤਾਂ ਸਭ ਤੋਂ ਪਹਿਲਾਂ ਤਾਂ ਸਿਰਕਾ ਜੀ, ਇਹ ਹੈਗਾ ਜੀ ਸਿਰਕਾ, ਠੀਕ ਹੈ। ਤੇ ਦੂਜਾ ਆਪਾਂ ਨੂੰ ਚਾਹੀਦਾ ਜੀ ਮਿੱਠਾ ਸੋਡਾ, ਠੀਕ ਹੈ ਜੀ। ਲਓ ਜੀ, ਇਹ ਹੈਗਾ ਆਪਣਾ ਮਿੱਠਾ ਸੋਡਾ, ਠੀਕ ਹੈ ਜੀ। ਮਿੱਠਾ ਸੋਡਾ ਤੇ ਸਿਰਕੇ, ਸਿਰਕੇ ਦੇ ਵਿੱਚ ਪਹਿਲਾਂ ਆਪਾਂ ਥੋੜਾ ਜਿਹਾ ਆਪਾਂ ਇਹਦੇ ਵਿੱਚ ਜਦੋਂ ਢੋਲੀ 'ਚ ਆਟਾ ਪਾਉਣ ਤੋਂ ਪਹਿਲਾਂ ਇਹਨੂੰ ਆਪਾਂ ਜਦੋਂ ਮਾਂਜਾਂਗੇ, ਇਹਦੇ ਵਿੱਚ ਪਹਿਲਾਂ ਆਪਾਂ ਪਾਵਾਂਗੇ ਸਿਰਕਾ ਤੇ ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਇਹਦੇ ਵਿੱਚ ਮਿੱਠਾ ਸੋਡਾ, ਠੀਕ ਹੈ, ਜਿਹਦੇ ਨਾਲ ਆਪਣੀ ਜਿਹੜੀ ਢੋਲੀ ਆ ਅੰਦਰੋਂ ਬਿਲਕੁਲ ਜਿਹੜੀ ਮਤਲਬ ਕਿ ਆਲੇ ਦੁਆਲੇ ਇਹਦੇ ਗਾਜ ਜੰਮੀ ਹੋਊਗੀ ਵਿੱਚੋਂ, ਉਹ ਸਾਰੀ ਨਿਕਲ। ਇਸ ਤਰੀਕੇ ਨਾਲ ਆਪਾਂ ਜਿਹੜੀ ਆਟੇ ਵਾਲੀ ਢੋਲੀ ਆ, ਇਹਨੂੰ ਆਪਾਂ ਇਦਾਂ ਇਸ ਤਰੀਕੇ ਨਾਲ ਮਤਲਬ ਕਿ ਬਿਲਕੁਲ ਕਲੀਨ ਕਰ ਸਕਦੇ ਆ, ਧੋ ਸਕਦੇ ਆ। ਤੇ ਜਿਹੜੇ ਇਹਦੇ ਵਿੱਚ ਕੀਟਾਣੂ ਹੋਣਗੇ, ਸੁਸਰੀ ਵਗੈਰਾ, ਸੁੰਡੀ ਵਗੈਰਾ ਵਿੱਚ ਵੜੀ ਹੋਊਗੀ ਢੋਲੀ ਦੇ, ਉਹ ਸਾਰੀ ਬਾਹਰ ਹੀ ਨਿਕਲ ਜੂਗੀ। ਤੇ ਜਦੋਂ ਵੀ ਆਪਾਂ ਢੋਲੀ 'ਚ ਆਟਾ ਪਾਉਣਾ ਤਾਂ ਆਪਾਂ ਇਹ ਤਰੀਕਾ ਜ਼ਰੂਰ ਅਪਣਾਉਣਾ ਤੇ ਆਪਣੀ ਜਾਨ ਨੂੰ ਖਤਰਾ ਜਿਹੜਾ ਉਹ ਮਤਲਬ ਕਿ ਟਲ ਜੂਗਾ। ਲੋ ਜੀ, ਇਹ ਸੀ ਆਪਣੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਈ ਤਾਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ। ਇਸ ਤਰ੍ਹਾਂ ਲੈ ਕੇ ਆਉਂਦੇ ਰਹਾਂਗੇ ਹੋਰ ਵੀਡੀਓ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।